ਬਿੱਤੀ ਦੇ ਰਾਜੇਲੰਦਰ ਦੇ ਗੜਾ ਰੋਡ ਤੇ ਸਥਿਤ ਪੀਐਮਐਸ ਹਸਪਤਾਲ ਦੇ ਬਾਹਰ ਇੱਕ ਭਿਆਨਕ ਹਾਦਸਾ ਵਾਪਰ ਗਿਆ ਜਿਸ ਵਿੱਚ ਦਿੱਲੀ ਨੰਬਰ ਦੀ ਗੱਡੀ ਦੀ ਮੋਟਰਸਾਈਕਲ ਨਾਲ ਭਿਆਨਕ ਟੱਕਰ ਹੋ ਗਈ ਜਿਸ ਵਿੱਚ ਮੋਟਰਸਾਈਕਲ ਸਵਾਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਮੌਕੇ ਤੇ ਜਥੇਦਕਰ ਸਵਾਰ ਐਨਆਰਆਈ ਨਾਲ ਗੱਲਬਾਤ ਕੀਤੀ ਗਈ ਤਾਂ ਸਾਫ ਜ਼ਾਹਿਰ ਹੋ ਰਿਹਾ ਸੀ ਕਿ ਉਹ ਨਸ਼ੇ ਵਿੱਚ ਸੀ ਕਾਰ ਸਵਾਰ ਦਾ ਕਹਿਣਾ ਸੀ ਕਿ ਉਹ ਚਾਹੇ ਰੋਂਗ ਸਾਈਡ ਤੇ ਸੀ ਅਤੇ ਚਾਹੇ ਉਸਨੇ दारू ਪੀਤੀ ਹੋਈ ਸੀ ਪਰ ਸਿੱਧੇ ਤੌਰ ਤੇ ਦੋਸ਼ ਮੋਟਰਸਾਈਕਲ ਸਵਾਰ ਤੇ ਲਗਾ ਰਿਹਾ ਸੀ ਕਿ ਉਸਨੇ ਸਾਹਮਣੇ ਆ ਕੇ ਮੋਟਰਸਾਈਕਲ ਗੱਡੀ ਵਿੱਚ ਮਾਰ ਦਿੱਤਾ ਜਿਸ ਕਾਰਨ ਇਹ ਹਾਦਸਾ ਹੋਇਆ ਮੌਕੇ ਤੇ ਮੌਜੂਦ ਲੋਕਾਂ ਅਤੇ ਥਾਣਾ ਸੱਤ ਦੇ ਪਰਿਵਾਰੀ ਸੁਖਦੇਵ ਸਿੰਘ ਨੇ ਕੀ ਕਿਹਾ ਆਓ ਸੁਣੋ ਤੁਸੀਂ ਚਲਾ ਰਹੇ ਸੀ ਜੀ ਗੱਡੀ ਇਹ ਹੀ ਸੀ ਸਰ ਇਹ ਚਲਾ ਰਹੇ ਸੀ ਜੀ ਪੰਜਾਹ ਜੀ ਮੈਂ ਤੇ ਚਲਾ ਰਹੇ ਹਾਂ ਸਹਿਮਾਨ ਜੀ ਉਥੋਂ ਆ ਕੇ ਇਦਾਂ ਕਿ ਕਰਦੇ ਗੱਡੀ ਮਾਰਦੇ ਮੈਂ ਕੀ ਕਰ ਸਕਦਾ ਸਰ ਤੁਹਾਡੀ ਜਿਹੜੀ ਗੱਡੀ ਆ ਰੋਂਗ ਸਾਈਡ ਦੇ ਉੱਤੇ ਆ ਤੁਸੀਂ ਉਧਰ ਮੈਂ ਆ ਰਹਿਆ ਕਿਹੜੀ ਜਗ੍ਹਾ ਤੂੰ ਆ ਰਹੇ ਸੀ ਕਿੱਥੇ ਜਾ ਰਹੇ ਸੀ ਸਰ ਆ ਰਿਹਾ ਮੈਂ ਕਿਹੜੀ ਜਗ੍ਹਾ ਤੂੰ ਆ ਰਹੇ ਸੀ ਉਧਰ ਆ ਰਹੇ ਹਾਂ ਜੀ ਮੈਂ ਕਿਹੜੀ ਜਗ੍ਹਾ ਸਰ ਮੇਰੀ ਗੱਲ ਸੁਣੋ ਮੈਂ ਉਧਰ ਆ ਰਿਹਾ ਕਿੱਥੇ ਜਾ ਰਹੇ ਸੀ ਸਰ ਮੈਂ ਤੇ ਘਰ ਜਾ ਰਿਹਾ ਕਿਹੜੀ ਜਗ੍ਹਾ ਜੀ ਤੁਹਾਡੇ ਘਰ ਮਜੂਰ ਪੜਾ ਅੱਛਾ ਜੀ ਮੈਂ ਉਧਰ ਆ ਰਿਹਾ ਇਧਰ ਕੋਈ ਲੈ ਕੇ ਗੱਡੀ ਠੋਕ ਜਵੇ ਮੈਂ ਕੀ ਕਰ ਸਕਦਾ ਹੋ ਗਈ ਜੇ ਬਾਈਕ ਵਾਲੇ ਨੇ ਗੱਡੀ ਠੋਕ ਦਿੱਤੀ ਤੇ ਗੱਡੀ ਦੇ 에어 ਬੈਗ ਤਾਂ ਖੁੱਲ ਜਾਣਗੇ ਜੀ ਉਹ ਠੋਕੇਗੇ ਤਾਂ ਖੁੱਲਣਗੇ ਨਾ ਕਿੰਨੀ ਸਪੀਡ ਤੇ ਸੀਗੇ ਸਰ ਮੈਂ ਤੇ 20 30 ਕਿਲੋ ਸੀ ਭਰਾਵਾ ਮੇਰੇ ਆ ਤੇ ਬਾਈਕ ਵਾਲਾ ਜੀ ਉਹ ਮੈਨੂੰ ਬੰਦਾ ਕਿੰਨੀ ਸਪੀਡ ਤੇ ਸੀਗਾ ਅੱਛਾ ਜੀ ਉਹਨੇ ਆ ਕੇ ਠੋਕ ਦਿੱਤੀ ਮੈਂ ਕੀ ਕਰਾਂ ਤੁਸੀਂ ਡਰਿੰਕ ਕੀਤੀ ਹੋਈ ਸਰ ਨਾ ਮੈਂ ਹਾਦਸਾ ਹੋ ਗਈ ਬਲਿੰਕ ਆਈਏ ਨਾ ਕਰੇ ਉਹ ਬੰਦਾ ਉਧਰੋਂ ਆ ਰਿਹਾ ਵਾਂਦੇ ਨਾ ਗੱਡੀ ਚਾ ਰਿਆ ਇਹਦੇ ਨਾਲ ਠੋਕਦੇ ਹੋ ਗੱਡੀ ਨੂੰ ਤੇ ਬੰਦਾ ਕੀ ਕਰੇ ਗੱਡੀ ਨੂੰ ਭਾਜੀ ਮੇਰਾ ਨਾਮ ਕਮਲ ਰਾਜਾ ਜੀ ਮੈਂ ਇੱਥੇ ਬਲਿੰਕਟ ਤੇ ਛੋਟੀ ਬਾਰਾਦਰੀ ਦੇ ਵਿੱਚ ਡਿਲੀਵਰੀ ਪਾਟਦਾ ਹਾਂ ਜੀ ਭਾਜੀ ਤੁਹਾਡੀ ਸਾਹਮਣੇ ਬਿਲਕੁਲ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਤੁਸੀਂ ਦੇਖਿਆ ਮੋਕਲ ਸਰ ਮੈਂ ਜਿਹੜੀ ਇੱਕ ਸਕੂਟਰ ਚਲਾਉਂਦੇ ਹੋ ਜਦੋਂ ਮੈਂ ਤੁਹਾਨੂੰ ਨਿਕਲ ਰਿਹਾ ਸੀਗਾ ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਿ ਬੜੀ ਤੇਜ਼ ਰਫ਼ਤਾਰ ਨਾਲ ਰੋਂਗ ਸਾਈਡ ਤੇ ਇੱਕ ਗੱਡੀ ਆ ਰਹੀ ਸੀਗੀ ਜਿਹੜਾ ਮੋਟਰਸਾਈਕਲ ਤੋਂ ਬੰਦਾ ਆਪਣੀ ਸਾਈਡ ਤੇ ਜਾ ਰਿਹਾ ਸੀਗਾ ਜੀ ਉਹਨੂੰ ਹਿੱਟ ਕਰਕੇ ਉਹਨੂੰ ਮੈਨੇ ਕੀ ਬੰਦਾ ਉੱਥੇ ਗਿਰਿਆ ਤੇ ਛੀਂਡ ਦੀ ਅੱਗੇ ਤੱਕ ਲੈ ਗਈ ਜਿਹੜੇ ਮੋਟਰਸਾਈਕਲ ਦਾ ਅੱਛਾ ਜੀ ਪਰ ਉਸ ਤੋਂ ਬਾਅਦ ਆਪਣੇ ਇੱਥੇ ਦੋ ਤਿੰਨ ਬੰਦੇ ਸੀਗੇ ਉਹਦੇ ਕੋਲ ਉਹਨਾਂ ਬਹਿਸ ਕਰ ਰਹੇ ਸੀ ਉਸੇ ਬੰਦੇ ਨਾਲ ਡਰਾਈਵਰ ਦੇ ਨਾਲ ਜੀ ਤੇ ਲੇਕਿਨ ਉਹ ਦੂਜੇ ਬੰਦੇ ਨੇ ਉਹਨੂੰ ਖਿੱਚ ਲਿਆ ਵੀ ਤੂੰ ਵੀ ਬਹਿਸ ਨਾ ਕਰ ਤੂੰ ਉੱਥੇ ਚੱਲ ਜਾ ਲੇਕਿਨ ਉਸ ਤੋਂ ਬਾਅਦ ਮੁੰਡੇ ਹੋਰ ਵੀ ਆਏ ਔਰ ਮੁੰਡੇ ਜਿਹੜੇ ਆਏ ਮੈਂ ਉਹਨਾਂ ਨੂੰ ਇਹ ਗੱਲ ਕੀਤੀ ਕਿ ਭਾਜੀ ਇਹਨਾਂ ਨੂੰ ਤੁਸੀਂ ਚਕਵਾ ਕੇ ਇਹ ਭਾਜੀ ਦੀ ਗੱਡੀ 'ਚ ਪਾ ਕੇ ਇਹਨਾਂ ਨੂੰ ਹਸਪਤਾਲ ਲੈ ਜਾਓ ਤੁਸੀਂ ਜੀ। ਜੀ। ਨੰਬਰ 1 ਇੱਥੇ ਪੁਲਿਸ ਦੀ ਇੱਕ ਗੱਡੀ ਜਾ ਰਹੀ ਸੀਗੀ ਜਿਸ 'ਚ ਮੇਰੇ ਕੋਲ ਸਰਦਾਰ ਸਾਹਿਬ ਬੈਠੇ ਸੀ ਇੰਸਪੈਕਟਰ ਸਾਹਿਬ ਜੀ ਕੌਣ ਸੀਗੇ ਨਾਲ ਉਹਨਾਂ ਦੇ ਦੋ ਮੁਲਾਜ਼ਮ ਸੀਗੇ ਜੀ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਫੋਟੋ ਰੋਕ ਕੇ ਕਿ ਸਰ ਉੱਥੇ ਇਦਾਂ ਦਾ ਐਕਸੀਡੈਂਟ ਹੋਇਆ ਜੀ ਤੇ ਤੁਸੀਂ ਰਿਕੁਐਸਟ ਹੈ ਤੁਸੀਂ ਉਹਨਾਂ ਨੂੰ ਜਾ ਕੇ ਅਗਰ ਤੇ ਹੈਲਪ ਕਰਵਾ ਦਿਓ ਉਹਨਾਂ ਦੀ ਤੇ ਉਹਨਾਂ ਨੂੰ ਤੁਸੀਂ ਹਸਪਤਾਲ ਐਡਮਿਟ ਕਰਵਾ ਦਿਓ ਜੀ। ਜੀ। ਸਰ ਗੱਡੀ ਵਾਲਾ ਕਿੱਥੋਂ ਆ ਰਿਹਾ ਸੀ ਤੇ ਕਿੱਧਰ ਨੂੰ ਜਾ ਰਿਹਾ ਸੀਗਾ ਸਰ ਗੱਡੀ ਵਾਲਾ ਇਧਰੋਂ ਕਿਹੜੇ ਵਰੀ ਸਾਈਡ ਤੋਂ ਆ ਰਿਹਾ ਸੀਗਾ ਤੇ ਮਨਨ ਕਿ ਪੇਮ ਸਾਰੀ ਸਾਈਡ ਤੇ ਇਧਰ ਹੀ ਸਾਈਡ ਜਾ ਰਿਹਾ ਸੀ ਕਿੰਨੀ ਕੁ ਸਪੀਡ ਹੋਏਗੀ ਜੇ ਆਪਾਂ ਸਪੀਡ ਦੀ ਕਾਊਂਟ ਕਰੀਏ ਤਾਂ 70 80 ਦੀ ਸਪੀਡ ਤਾਂ ਹੋਵੇਗੀ ਜੀ ਮਤਲਬ ਇੰਨੀ ਤੇਜ਼ ਰਫਤਾਰ ਦੇ ਨਾਲ ਆ ਰਿਹਾ ਸੀਗਾ ਕਿਉਂਕਿ ਦੇਖਿਆ ਜਾ ਰਿਹਾ ਇੱਥੇ ਲਾਈਟਿੰਗ ਵਗੈਰਾ ਦੀ ਵੀ ਪ੍ਰਬੰਧ ਨਹੀਂ ਹੈਗਾ ਨਹੀਂ ਹੈ ਸਰ ਨਹੀਂ ਹੈ ਜੀ ਪੂਰਾ ਹਨੇਰਾ ਪਿਆ ਜੀ ਜੀ ਸਰ ਅਸੀਂ ਖੁਦ ਰਾਤ ਨੂੰ ਜਾਂਦੇ ਹਾਂ ਜੀ ਸਾਨੂੰ ਇਹਨਾਂ ਡਰ ਹੁੰਦਾ ਹੈ ਕਿ ਅਸੀਂ ਵੀ ਆਪਣਾ ਦਿਖਦੇ ਜਦੋਂ ਵੀ ਜਦੋਂ ਅਸੀਂ ਜਾਂਦੇ ਹਾਂ ਕਈ ਵਾਰ ਗੱ ਮੈਨੂੰ ਹੋ ਸਕਦਾ ਹੈ ਕਿ ਇਹ ਇੱਧਰ ਹੀ ਇਨਸੀਡੈਂਟ ਸਾਡੇ ਨਾਲ ਵੀ ਹੋ ਸਕਦੇ ਸਰ ਤੇ ਅਸੀਂ ਵੀ ਇਸ ਇਸ ਚੀਜ਼ ਦਾ ਕੀ ਕਿਹੋ ਜਿਹੇ ਹਾਲਾਤ ਨੇ ਹੁਣ ਜਿਹੜਾ ਬਾਈਕ ਸਵਾਰ ਸੀਗਾ ਨੌਜਵਾਨ ਜੀ ਜਿਹੜਾ ਬਾਈਕ ਸਵਾਰ ਨੌਜਵਾਨ ਸੀਗਾ ਹੁਣ ਕਿਹੋ ਜਿਹੇ ਹਾਲਾਤ ਨੇ ਸਰ ਉਹਦੇ ਸਰ ਉਹ ਮੈਂ ਮੈਂ ਤਾਂ ਉਸ ਤੋਂ ਬਾਅਦ ਚਲਾ ਗਿਆ ਸੀਗਾ ਔਟ ਦੇਣ ਵਾਸਤੇ ਜਿਹੜਾ ਹੁਣ ਉੱਥੋਂ ਦੇਖਣ 'ਚ ਇਹ ਮਹਿਸੂਸ ਹੋ ਰਿਹਾ ਕਿ ਸ਼ਾਇਦ ਉਹ ਸੀਰੀਅਸ ਬਹੁਤ ਜ਼ਿਆਦਾ ਸੀਰੀਅਸ ਹੋਏਗਾ ਕਿਉਂਕਿ ਬਲੱਡ ਵਗੈਰਾ ਵੀ ਜਿਹੜਾ ਆ ਉਹ ਕਾਫੀ ਸੜਕ ਦੇ ਉੱਤੇ ਜਿਹੜੀ ਆ ਇਹਨਾਂ ਦੀ ਪਿਕ ਕਰੋ ਜਰਾ ਉੱਥੇ ਮਾਸ ਵਗੈਰਾ ਵੀ ਕਾਫੀ ਕੁਝ ਨਾਲ ਪਿਆ ਜੀ ਬਲੱਡ ਦੇ ਨਾਲ ਨਾਲ ਤੇ ਮੈਂ ਤੁਹਾਡੇ ਨੂੰ ਤੁਹਾਡੇ ਅੱਗੇ ਵੀ ਰਿਕੁਐਸਟ ਕਰਾਂ ਮੀਡੀਆ ਜ਼ਰੀਏ ਵੀ ਰਿਕੁਐਸਟ ਕਰਾਂਗੇ ਜਾ ਕੇ ਤੁਸੀਂ ਉਹਦੇ ਬੇਚਾਰੇ ਦਾ ਕੰਟੈਕਟ ਨੰਬਰ ਕਢਵਾ ਕੇ ਉਹਦੇ ਘਰਦਿਆਂ ਨੂੰ ਇਤਲਾਹ ਕਰਵਾ ਦਿਓ ਜੀ ਸਰ ਸਿਰਫ ਉਹਦੀ ਸੱਟ ਪੇਟ ਲੱਗੀ ਹੈ ਜਾਂ ਕਿਸੇ ਹੋਰ ਦੇ ਵੀ ਲੱਗੀ ਹੈ ਸਰ ਮੈਂ ਤਾਂ ਉਹਨੂੰ ਉਹੀ ਹਿੱਟ ਦੇਖਿਆ ਜੀ ਇੱਕ ਉਸ ਤੋਂ ਪਹਿਲੇ ਕੀ ਹੋਇਆ ਉਹ ਨਹੀਂ ਮੈਨੂੰ ਪਤਾ ਜੀ ਗੱਡੀ ਚਾਲਕ ਕੀ ਲੱਗਦਾ ਕਿ ਨਸ਼ੇ ਦੇ ਵਿੱਚ ਸੀਗਾ ਜਾਂ ਕੀ ਹੈ ਮਹਿਸੂਸ ਸਾਰਾ ਇਹੀ ਹੋਇਆ ਜੀ ਜਦੋਂ ਗੱਡੀ ਤੋਂ ਬਾਹਰ ਆਇਆ ਜਾਂ ਮੁੰਡੇ ਜਿਹੜੇ ਰੋਕੇ ਸੀਗੇ ਮੈਂ ਇਹਨਾਂ ਨੂੰ ਕਿਹਾ ਸੀ ਇਹਨਾਂ ਨੂੰ ਕਢਵਾਓ ਜਦੋਂ ਬਾਹਰ ਕਾਫੀ دیر ਬਾਅਦ ਨਿਕਲਿਆ ਤਾਂ ਇੱਧਰ ਮਹਿਸੂਸ ਹੋਇਆ ਕਿ ਉਹਨੇ ਪੀਤੀ ਹੋਈ ਹੈ ਠੀਕ ਮੇਰਾ ਨਾਮ ਭਈ ਜਗਦੀਪ ਸਿੰਘ ਜਗਦੀਪ ਜੀ ਕੀ ਗੱਲ ਹੋਈ ਹੈ ਜਿਹੜੀ ਅ ਗੱਲ ਇਦਾਂ ਹੋਈ ਜੀ ਦੇਖੋ ਜੀ ਇੱਧਰੋਂ ਗੱਡੀ ਆਈ ਹੈ ਇੱਥੇ ਹਿੱਟ ਕੀਤੀ ਆ ਜੀ ਇੱਥੇ ਹਿੱਟ ਕੀਤੀ ਥੱਲੇ ਤੁਹਾਡੇ ਸਮਾਨ ਪਿਆ ਉਹ ਮੋਟਰਸਾਈਕਲ ਦਾ ਜੀ ਜੀ ਲਾਈਟ ਉੱਥੇ ਉਹ ਪਈ ਆ ਜੀ ਬੰਦੇ ਦਾ ਖੂਨ ਇੱਧਰ ਪਿਆ ਜਿੱਥੇ ਬੰਦਾ ਡਿੱਗਿਆ ਬੰਦੇ ਨੂੰ ਹਿੱਟ ਕਰਕੇ ਗੱਡੀ ਫੁੱਟਪਾਥ ਤੇ ਚੜ ਗਈ ਉਹ ਦੇਖੋ ਜੀ ਤੇ ਫੁੱਟਪਾਥ ਚੜੀ ਆ ਬਾਈਕ ਮੋਰੀਓ ਪੂਰਾ ਡੈਮੇਜ ਹੋ ਗਿਆ ਸ਼ੌਕਰ ਫਰੰਟ ਸਾਰਾ ਟੁੱਟ ਗਿਆ ਇੱਕ ਤਾਂ ਹੁੰਦਾ ਡੈਮੇਜ ਡੈਮੇਜ ਨਹੀਂ ਟੁੱਟ ਗਿਆ ਗੱਡੀ ਦੇ 에ਅਰ ਬੈਗ ਖੁੱਲ ਗਏ ਆ ਤੇ ਗੱਡੀ ਐਗਜ਼ੈਕਟ ਪਤਾ ਲੱਗ ਰਿਹਾ ਕਿ ਰੋਂਗ ਸਾਈਡ ਤੇ ਆ ਬਾਈਕ ਵਾਲਾ ਬਿਲਕੁਲ ਸਹੀ ਸਾਈਡ ਤੇ ਕਾਰਨਰ ਤੇ ਆ ਇੱਕਦਮ ਕਾਰਨਰ ਜਿਹੜੇ ਬਾਈਕ ਚਲਾ ਰਹੇ ਸੀਗੇ ਤੁਹਾਡੇ ਕੀ ਲੱਗਦੇ ਨੇ ਆ ਜਿਹੜੇ ਬਾਈਕ ਚਲਾਇਓ ਉਸ ਮੇਰੇ ਹਸਾ ਹਸਾ ਲੱਗਦੇ ਓਕੇ ਕੀ ਨਾਮ ਹੈ ਉਹਨਾਂ ਦਾ ਉਹਨਾਂ ਗੁਰਪ੍ਰੀਤ ਸਿੰਘ ਕਿੱਥੇ ਦੇ ਰਹਿਣ ਵਾਲੇ ਨੇ ਉਹ ਰਹਿ ਮੱਕੇ ਗਿਰ ਗਿਆ ਦੇ ਠੀਕ ਹੁਣ ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਸੀ ਜੀ ਬਾਜੀ ਇਸ ਟਾਈਮ ਕੰਮ ਤੋਂ ਆ ਰਹੇ ਸੀ ਇੱਥੇ ਲੋਕਲ ਰਹਿੰਦੇ ਕੰਮ ਕਰਦੇ ਆ ਜਲੰਧਰ ਕੰਮ ਕਰਦੇ ਹਾਂ ਹਾਂ ਜੀ ਜਲੰਧਰ ਕੰਮ ਕਰਦੇ ਆ ਅੱਛਾ ਜੀ ਜੜਿਆਣਾ ਰੂਮ ਲਿਆ ਤਾਂ ਉੱਥੇ ਰਹਿੰਦੇ ਸੀ ਅੱਛਾ ਜੀ ਹਾਂ ਜੀ ਤੇ ਕੀ ਹੋ ਜੇ ਹਾਲਾਤ ਨੇ ਹੁਣ ਹਾਲਾਤ ਥੋੜੇ ਨਾਜ਼ੁਕ ਨੇ ਜੀ ਸਿਰ ਚੱਟ ਲੱਗੀ ਆ ਘੁੱਟ ਟੁੱਟਾ ਵਾ ਅੱਛਾ ਜੀ ਸ਼ੋਲਡਰ ਚ ਫ੍ਰੈਕਚਰ ਆ ਜੀ ਬਾਕੀ ਹਜੇ ਐਕਸ ਰ ਵਗੈਰਾ ਚੱਲ ਰਿਹਾ ਜੀ ਉਹ ਜਿਹੜੀਆਂ ਚੀਜ਼ਾਂ ਦਿਖ ਰਹੀਆਂ ਉਹ ਦੱਸ ਰਹੀਆਂ ਬਾਕੀ ਉੱਥੇ ਉਹਨਾਂ ਨੂੰ ਪਤਾ ਲੱਗੇਗਾ ਠੀਕ ਹੈ ਜੀ ਹਾਂਜੀ ਮੋਕੇ ਦੇ ਉੱਤੇ ਕੋਈ ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਤੁਹਾਡੇ ਤੋਂ ਆ ਪੁਲਿਸ ਵੱਲੋਂ ਫੋਨ ਆਇਆ ਸੀ ਜੀ ਬਟ ਸਾਡੀ ਹਜੇ ਤਾਂ ਮੀਟਿੰਗ ਨਹੀਂ ਹੋਈ ਹੈਗੀ ਗੱਲਬਾਤ ਨਹੀਂ ਹੋਏਗੀ ਪੁਲਿਸ ਉਹ ਗੱਡੀ ਵਾਲੇ ਨੂੰ ਲੈ ਕੇ ਗਈ ਆ ਹੂੰ ਜੀ ਜੀ ਤਾਂ ਜੇ ਤੁਮ ਬੱਕ ਤੇ ਆ ਕੇ ਰੋਕਣੀ ਗੱਡੀ ਦੇ ਵਿੱਚ ਹੋਪੀ ਚਾਹੁੰਦਾ ਜੀ ਹੁੰਦਾ ਵੈਸੇ ਜੀ ਜੀ ਇਹ ਜਿਹੜਾ ਆਪਣਾ ਲਾਦਾ ਵਹੇਲਰ ਹੈ ਇਹ ਕੋਈ ਤੇ ਰੇਕਟਰ ਅੰਗੀਤੀ ਲੱਗਦੀ ਹੈ ਤੇ ਗੱਡੀ ਦੀ ਇਹ ਕੋਈ ਮੱਖਣ ਫੋਲ ਕਮਿੰਗ ਟਾਈਮਿੰਗ ਹੋ ਗਿਆ ਔਰ ਗੱਡੀ ਤੇ ਜੀ ਇਹਦਾ ਸਮੇਂ ਪਤਾ ਲੱਗਿਆ ਸਰ ਕਿੱਥੋਂ ਆ ਰਿਹਾ ਸੀ ਕਿੱਥੇ ਜਾ ਰਿਹਾ ਸੀ ਜੀ ਮੋਟਰਸਾਈਕਲ ਤੇ ਕਿੰਨੇ ਜਨੇ ਸੀਗੇ ਸਰ 3 ਚਲਦੇ ਖਾਣਾ ਦੇ ਜੀ ਉਹਨੂੰ ਹੁਣ ਕਿੱਥੇ ਇਲਾਜ ਲਈ ਅੱਛਾ ਜੀ ਹਾਲਤ ਗੰਭੀਰ ਹੈ ਜੀ ਹਾਂ ਜੀ